ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਬਾਈ ਨਾ ਅੱਜ ਇੱਕ ਇਹੋ ਜਿਹੇ ਬੰਦੇ ਨੂੰ ਮਿਲਾਉਣ ਜਾ ਰਹੇ ਹਾਂ, ਤੁਸੀਂ ਜਾਣਦੇ ਤਾਂ ਉਹਨੂੰ ਸਾਰੇ ਹੀ ਹੋ, ਤੇ ਉਹ ਬਾਈ ਨੇ ਨਾ ਇੱਕ ਨਵਾਂ ਦਫ਼ਤਰ ਕੀਤਾ ਤੇ ਇੱਕ ਨਵੀਂ ਗੱਲਾਂ ਜਿਹੀਆਂ ਕੀਤੀਆਂ ਮਾਨਸਾ ਦੇ ਵਿੱਚ, ਅਲੱਗ ਜਿਹੀਆਂ ਚੀਜ਼ਾਂ ਜਿਹੀਆਂ ਕੀਤੀਆਂ। ਆਪਾਂ ਤੁਹਾਨੂੰ ਉਹਦੇ ਨਾਲ ਮਿਲਾਉਣ ਜਾ ਰਹੇ ਹਾਂ। ਪਹਿਲਾਂ ਤਾਂ ਲੋਕੇਸ਼ਨ ਦੇਖ ਲਓ ਬਾਈ, ਆਹ ਨਾ ਚੰਦ ਚਹਿਲ ਵਾਲੀ ਗਲੀ ਹੈ, ਆਹ ਬਾਈ ਬੱਸ ਅੱਡਾ, ਠੀਕ ਹੈ। ਬੱਸ ਅੱਡੇ ਦਾ ਬਾਈ ਆਹ ਰਹਿ ਗਿਆ ਛੋਟਾ ਗੇਟ, ਠੀਕ ਹੈ। ਤੇ ਆਹ ਬਾਈ ਦਾ ਦਫ਼ਤਰ ਹੈ, ਇੱਧਰ ਆਈ ਬਾਈ ਮਾੜਾ ਜਿਹਾ ਦਿਖਾਈ। ਤੇ ਪਹਿਲਾਂ ਤੈਨੂੰ ਫੋਟੋ ਤੋਂ ਪਤਾ ਹੀ ਲੱਗ ਗਿਆ ਹੋਊਗਾ ਬਾਈ ਵੀ ਬਾਈ ਹੈ ਕੌਣ, ਹਨਾ। ਆਹ ਬਾਈ ਦੀ ਨਾ ਫੋਟੋ ਧਿਆਨ ਨਾਲ ਦੇਖ ਲਓ, ਠੀਕ ਹੈ। ਆਹ ਫੋਟੋ ਮਾੜੀ ਕੁ ਧਿਆਨ ਨਾਲ ਦੇਖ ਲਓ। ਹੋਰ ਬਾਈ ਹਰਮਨ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਜੀ।
ਠੀਕ ਹੈ। ਪਹਿਲਾਂ ਤਾਂ ਬਾਈ ਤੈਨੂੰ ਦਫ਼ਤਰ ਦੀਆਂ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ।
ਬਾਈ ਯਾਰ ਮੈਨੂੰ ਇੱਕ ਗੱਲ ਦੱਸ ਵੀ ਪੂਰੇ ਮਾਨਸਾ ਦੇ ਵਿੱਚ ਤੂੰ ਇਹੋ ਜਿਹਾ ਕੀ ਕਰੀ ਬੈਠਾ ਗਾ ਜਿਹੜਾ ਮੰਨ ਕੇ ਲੋਕਾਂ ਨੂੰ ਇਹ ਚੀਜ਼ ਦਾ ਪਤਾ ਸੀ ਵੀ ਤੂੰ ਫੇਸਬੁੱਕ ਬਾਰੇ ਵੀ ਨੌਲੇਜ ਦਿੰਦੇ ਹੋ ਤੇ ਜਾਂ ਕੁਝ ਵੀ ਮੋਬਾਈਲ ਦੇ ਬਾਰੇ, ਪਰ ਜਿਹੜੀ ਇਹ ਸਿਸਟਮ ਰੱਖੀ ਬੈਠਾ ਇਹ ਕਿਵੇਂ ਆ, ਕੀ ਹਿਸਾਬ ਕਿਤਾਬ?
ਹਾਂਜੀ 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 ਹਾਂਜੀ। ਆਪਣੇ ਕੋਲ ਬਾਈ ਸਪੈਸ਼ਲ ਵੀਡੀਓ ਮੇਕਿੰਗ ਅਸੈਸਰੀ ਮਿਲਦੀ ਹੈ, ਯਾਨੀ ਕਿ ਜਿਹਦੇ ਪਿੱਛੇ ਮਾਨਸਾ ਜਾਂ ਆਪਾਂ ਨੂੰ ਹਰ ਇੱਕ ਸ਼ਾਪ ਤੇ ਜਾਣਾ ਪੈਂਦਾ ਸੀ, ਪੁੱਛਣਾ ਪੈਂਦਾ ਸੀ, ਹਨਾ, ਆਪਣੇ ਕੋਲੇ ਉਹ ਅਸੈਸਰੀ ਸਪੈਸ਼ਲ ਮਿਲਦੀ ਹੈ।
ਬਿਲਕੁਲ ਠੀਕ ਹੈ ਬਾਈ, ਸ਼ਾਪ ਤੇ ਜਾਣਾ ਪੈਂਦਾ ਜੀ। ਹਾਂਜੀ,
ਆਪਣੀ ਸ਼ਾਪ ਹੀ ਸਪੈਸ਼ਲ ਉਸ ਅਸੈਸਰੀ ਦੀ ਆ।
ਉਸ ਐਸੈਸਰੀ ਦੀ ਹੈ, ਠੀਕ ਹੈ।
ਹਾਂਜੀ, ਤੇ ਜਿਹੜਾ ਬਾਕੀ ਸਮਾਨ ਆ, ਮੈਂ ਟ੍ਰਾਈਪੋਡ ਵਗੈਰਾ ਉਹ ਵੀ ਮਿਲਦੇ ਨੇ, ਪਰ ਸਪੈਸ਼ਲ ਅਸੈਸਰੀ ਵੀਡੀਓ ਮੇਕਿੰਗ ਵਾਸਤੇ ਮਿਲਦੇ।
ਬਾਕੀ ਹਾਂਜੀ ਠੀਕ ਹੈ, ਵੀਡੀਓ ਮੇਕਿੰਗ ਦੀ ਹੈ।
ਜਿਵੇਂ ਮੈਂ ਤੁਹਾਨੂੰ ਦਿਖਾਉਣਾ, ਆਹ ਸੀ ਆਪਣੇ ਕੋਲ ਸਪੈਸ਼ਲ ਵੀਡੀਓ ਮੇਕਿੰਗ ਕਿੱਟ ਹੀ ਹੈ।
ਆ ਦਿਖਾਓ।
ਇਹਦੇ 'ਚ ਬਾਈ ਸਾਰਾ ਕੁਝ ਹੀ ਆ ਜਾਂਦਾ, ਮਾਈਕ ਵੀ ਆ ਜਾਂਦਾ, ਲਾਈਟ ਵੀ ਆ ਜਾਂਦੀ ਹੈ, ਮੋਬਾਈਲ ਵੀ ਆ ਜਾਂਦਾ ਵਿੱਚ ਰੱਖਣ ਨੂੰ, ਸੈਲਫੀ ਮਤਲਬ ਵੀ ਟ੍ਰਾਈਪੋਡ ਬਣ ਜਾਂਦਾ ਇਹ।
ਠੀਕ ਹੈ, ਮਾਈਕ ਵੀ ਆ ਜਾਂਦਾ ਹੈ, ਲਾਈਟ ਵੀ ਆ ਗਈ, ਠੀਕ ਹੈ। ਟਰਾਈਪੋਡ ਆ ਗਿਆ। ਹਾਂਜੀ ਹਾਂ, ਦਿਖਾਈ ਦੇ, ਖੋਲਿਓ।
ਹਾਂ, ਆਹ ਦੇਖੋ, ਮੈਂ ਤੁਹਾਨੂੰ ਦਿਖਾ ਹੀ ਦਿੰਨੇ, ਆਪਾਂ ਤੁਹਾਨੂੰ ਇਹ ਖੋਲ ਕੇ ਦਿਖਾਉਂਦੇ ਆ। ਠੀਕ ਹੈ, ਇਸ ਤਰ੍ਹਾਂ ਦੀ ਇਹ।
ਇਹ ਨਾ ਬਾਈ ਤੁਸੀਂ ਮਾਨਸਾ ਦੇ ਵਿੱਚ ਨਾ ਸਾਰੇ ਕੇ ਦੇਖਿਆ ਹੋਣਾ, ਜੇ ਕਿਤੋਂ ਮੈਕ ਲੈਣ ਜਾਣਾ ਤਾਂ ਬਾਈ ਕਹਿੰਦਾ ਮੈਕ ਮਿਲਣਗੇ ਇੱਥੋਂ, ਜੇ ਟਰਾਈਪੋਡ ਲੈਣ ਅਗਲਾ ਕਹਿੰਦਾ ਬਾਈ ਯਾਰ ਫਲਾਨੀ ਜਗ੍ਹਾ ਤੋਂ ਲਿਆ।
ਹਾਂ ਹਾਂਜੀ
ਪਰ ਬਾਈ ਨਾ ਹਰਮਨ ਨੇ ਆਹ ਘੈਂਟ ਗੱਲਬਾਤ ਕੀਤੀ ਹੈ।
ਹਾਂਜੀ, ਆ ਆ ਦੇਖੋ ਜੀ, ਇਹ ਸਪੈਸ਼ਲ ਵੀਡੀਓ ਮੇਕਿੰਗ ਕਿੱਟ ਹੈ ਇਹ, ਮਤਲਬ ਵਧੀਆ ਚੰਗੀ ਕੁਆਲਿਟੀ 'ਚ ਹੈ, ਕੋਈ ਐ ਨਹੀਂ ਹੈਗਾ ਆਪਾਂ ਹਨਾ, ਸਾਰਾ ਕੁਛ ਇਹਦੇ ਨਾਲ ਇਹ ਅਟੈਚ ਹੋ ਜਾਂਦਾ ਜੀ, ਅਟੈਚੇਬਲ ਨੇ ਚੀਜ਼ਾਂ ਇਹ।
ਠੀਕ ਹੈ ਜੀ, ਠੀਕ ਆ, ਲਾਈਟ ਆ ਗਈ, ਆਹ ਮਾਈਕ ਆ ਗਈ,
ਆ ਦੇਖੋ, ਇੱਥੋਂ ਲੌਕ ਹੈ ਇਹਦਾ, ਇਸ ਤਰ੍ਹਾਂ ਖੋਲ ਕੇ ਇਹ ਆਹ ਚੀਜ਼ਾਂ ਆਪਣੀਆਂ ਅਟੈਚ ਹੋ ਜਾਣਗੀਆਂ ਇੱਥੇ।
ਠੀਕ ਹੈ,
ਠੀਕ ਹੈ, ਇਸ ਤਰ੍ਹਾਂ ਪੂਰੀ ਇਹ ਇਸ ਤਰ੍ਹਾਂ ਕਿੱਟ ਬਣ ਜਾਂਦੀ ਹੈ।
ਠੀਕ ਹੈ ਜੀ,
ਜਿਵੇਂ ਆ ਦੇਖੋ, ਸਾਰੀ ਅਸੈਸਰੀ ਦਿਖਾਉਂਦੇ ਆ ਇਹਦੇ ਨਾਲ ਦੀ ਤੁਹਾਨੂੰ। ਇਹ ਮਾਈਕ ਆ ਗਿਆ, ਮਾਈਕ ਮਾਈਕ ਇਹ ਆ ਜਾਂਦਾ ਆਪਣਾ।
ਠੀਕ ਹੈ ਜੀ,
ਆ ਦੇਖੋ, ਇੱਧਰ ਕੈਮਰਾ ਇੱਥੋਂ ਔਨ ਹੋ ਜਾਂਦਾ। ਠੀਕ ਹੈ ਜੀ, ਤੇ ਆਹ ਆਪਣੀ ਰੀਡ ਆ ਗਈ, ਇਹਦੇ ਨਾਲ ਅਟੈਚ ਹੋ ਜਾਂਦੀ ਹੈ।
ਕੈਮਰਾ ਔਨ, ਫੋਟੋ ਖਿੱਚਣ ਵਾਸਤੇ ਆ ਗਈ। ਹਾਂ ਜੀ ਹਾਂ,
ਆਹ ਮੋਬਾਈਲ ਨੂੰ ਇੱਥੇ ਅਟੈਚ ਕਰਕੇ ਆਪਾਂ ਇੱਥੇ ਮੋਬਾਈਲ ਲਾ ਲਾਂਗੇ। ਇਹਦਾ ਵੀਡੀਓ ਮੇਕਿੰਗ ਕਿੱਟ ਸਪੈਸ਼ਲੀ ਇਹ ਸਾਰਾ ਕੁਝ ਇਹਦੇ ਚ ਆ ਜਾਂਦਾ ਹਨਾ।
ਠੀਕ ਹੈ, ਸਪੈਸ਼ਲੀ, ਠੀਕ ਹੈ।
ਹੋਰ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ।
ਜਿਵੇਂ ਆਹ ਚੀਜ਼ਾਂ ਆ ਗਈਆਂ ਨੇ ਮਗਰ ਪਈਆਂ ਤੁਹਾਡੇ ਟ੍ਰਾਈਪੋਡ, ਠੀਕ ਹੈ।
ਹਾਂਜੀ ਦੱਸੋ। ਇਹ ਟ੍ਰਾਈਪੋਡ, ਹਾਂ, ਇਹ ਵੀ ਤੁਹਾਨੂੰ ਮੈਂ ਓਪਨ ਕਰਕੇ ਦਿਖਾ ਦਿੰਦਾ। ਆ ਦੇਖੋ, ਇਹ ਇਹ ਵੀ ਆਪਣੇ ਕੋਲ ਚੰਗੀ ਕੁਆਲਿਟੀ ਤੇ ਜਾਇਜ਼ ਰੇਟਾਂ ਤੇ ਆ।
ਇਹ ਨਾ ਹਰਮਨ ਆਪਾਂ ਨੂੰ ਮੰਨ ਕੇ ਚੱਲ ਆਪਣੇ ਜਿੰਨੇ ਵੀ ਬਾਈ ਬਲੌਗਰ ਹੈ, ਜਿੰਨੇ ਵੀ ਆਪਣੇ ਕੰਮ ਕਰਦੇ ਆ, ਉਹ ਕਹਿੰਦੇ ਵੀ ਕੁਆਲਿਟੀ ਦੀ ਦਿੱਕਤ ਆਉਂਦੀ ਆ ਆਪਣੇ ਕੋਲੇ, ਦਿੱਕਤ ਹੈ ਨਹੀਂ ਆਪ?
ਹਾਂਜੀ ਹਾਂਜੀ, ਬਿਲਕੁਲ। ਆਪਾਂ ਆਪ ਵੀਡੀਓ ਬਣਾਉਣੇ ਆ ਬਾਈ, ਤਾਂ ਕਰਕੇ ਆਪਾਂ ਸਪੈਸ਼ਲ ਦੇਖ ਕੇ ਵੀ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੈ ਤੇ ਚੰਗੀ ਕੁਆਲਿਟੀ ਹੈ ਜਿਹੜੀ ਚੀਜ਼ ਦੀ, ਉਹ ਚੀਜ਼ ਲਿਆਉਣੀ ਆਪਾਂ।
ਠੀਕ ਹੈ, ਲੋੜ ਹੈ ਚੰਗੀ ਕੁਆਲਿਟੀ।
ਤੁਸੀਂ ਚੈੱਕ ਕਰੋ, ਦੇਖੋ ਟ੍ਰਾਈਪੋਡ, ਕੈਮਰਾ ਲੱਗ ਸਕਦਾ ਬਿਲਕੁਲ ਵਧੀਆ ਹਨਾ, ਵਧੀਆ ਚੰਗੀ ਚੀਜ਼ ਹੈ ਇਹ ਹਨਾ।
ਆਹ ਚੈੱਕ ਕਰਾਈ ਬਾਈ ਮਾੜਾ ਕੁ, ਕੁਆਲਿਟੀ ਚੈੱਕ ਕਰੀ ਇੱਕ ਵਾਰੀ ਬਾਈ, ਕੋਈ ਉਹ ਲੱਤਾਂ ਨਹੀਂ ਹੈਗੀਆਂ ਮਾੜੀਆਂ ਲੱਤਾਂ ਹੋਣਗੀਆਂ ਜਾਂ ਕੁਝ ਵੀ ਹੋਊਗਾ।
ਹਾਂ ਹਾਂ, ਦੇਖੋ ਤੁਸੀਂ ਵੀ ਮਾੜੀਆਂ ਵੀ ਹਨਾ, ਵੀ ਫਾਈਬਰ ਜਿਹੇ ਦੀਆਂ ਬਣੀਆਂ ਹੁੰਦੀਆਂ ਨੇ, ਮੈਟਲ ਚ ਹਾਂ, ਨੱਪੇ ਤੋਂ ਟੁੱਟ ਜਾਂਦੀ ਆ, ਇਹ ਟੁੱਟਦੀ ਨਹੀਂ ਜਿੰਨਾ ਮਰਜੀ।
ਬਿਲਕੁਲ ਹਾਂ, ਫਾਈਬਰ ਹੁੰਦੀ ਮੈਂ ਉਹ ਹੁੰਦੀ ਮੰਨ ਕੇ ਐ ਨੱਪੇ ਤੋਂ ਹੀ ਟੁੱਟ ਜਾਂਦੀਆਂ ਨੇ ਹੁੰਦੀਆਂ। ਇੱਕ ਆਹ ਕੀ ਪਿਆ ਹਰਮਨ, ਇਹ ਕੀ ਹੈ?
ਹਾਂਜੀ, ਇਹ ਬਾਈ ਇਹ ਟ੍ਰਾਈਪੋਡ ਵੀ ਬਣ ਜਾਂਦਾ ਇਹਦੇ ਨਾਲ, ਤੁਹਾਨੂੰ ਆਪਾਂ ਇਹਦੇ ਬਾਰੇ ਸਮਝਾਉਂਦੇ ਆ ਸਾਰਾ।
ਠੀਕ ਹੈ।
ਇਹ ਟ੍ਰਾਈਪੋਡ ਵੀ ਬਣ ਜਾਂਦਾ, ਸੈਲਫੀ ਸਟਿੱਕ ਵੀ ਹੈ, ਤਿੰਨ ਸੌ ਸੱਠ ਵਿਊ ਹੈ ਇਹਦਾ, ਇਸ ਤਰ੍ਹਾਂ ਘੁੰਮ ਜਾਂਦਾ ਹੈ।
ਠੀਕ ਹੈ, ਸੈਲਫੀ ਸਟਿੱਕ ਵੀ ਹੈ।
ਮੰਨ ਲਓ ਜਿਵੇਂ ਆਪਾਂ ਕੋਈ ਟੂਰਨਾਮੈਂਟ ਲਾਈਵ ਕਰਨਾ, ਕੋਈ ਸੱਭਿਆਚਾਰਕ ਪ੍ਰੋਗਰਾਮ ਲਾਈਵ ਕਰਨਾ, ਇਸ ਤਰ੍ਹਾਂ ਦੇ ਲਾਈਵ ਕਰਨ ਵਾਸਤੇ ਇਹ ਟ੍ਰਾਈਪੋਡ ਬਣ ਕੇ, ਇਹ ਸੈਲਫੀ ਸਟਿੱਕ ਵਿਦ ਟ੍ਰਾਈਪੋਡ ਹੈ।
ਅੱਛਾ, ਠੀਕ ਹੈ। ਟੂਰਨਾਮੈਂਟ ਲਾਈਵ ਕਰ ਰਹੇ ਹਾਂ, ਪ੍ਰੋਗਰਾਮ ਲਾਈਵ ਹੋ ਗਿਆ।
ਆ ਦੇਖੋ, ਇਸ ਤਰ੍ਹਾਂ ਖੁੱਲਦਾ ਇਹ, ਆਪਣੇ ਸਟੈਂਡ ਹੋ ਜਾਂਦਾ ਇਹ, ਠੀਕ ਹੈ।
ਠੀਕ ਹੈ, ਕਿਆ ਬਾਤ ਹੈ। ਸਟੈਂਡ ਹੋ ਗਿਆ।
ਇਹਦੀ ਕੁਆਲਿਟੀ ਇਹਦੀ ਕੁਆਲਿਟੀ ਪਹਿਲਾਂ ਤੁਸੀਂ ਆਪਣੇ ਆਪ ਚੈੱਕ ਕਰੋ। ਪਹਿਲਾਂ ਇੱਥੋਂ ਦੇਖੋ, ਸ਼ੁਰੂ ਤੋਂ ਹੀ ਦਿਖਾਉਣਾ ਮੈਂ ਤੁਹਾਨੂੰ, ਹੈ ਨਾ। ਆ ਦੇਖੋ, ਇਹ ਉੱਪਰ ਹੋ ਜਾਂਦਾ ਇੱਥੋਂ, ਐ ਉੱਪਰ ਹੋ ਗਏ। ਆ ਕੁਆਲਿਟੀ ਹੈਵੀ ਕੁਆਲਿਟੀ ਚ ਹੈ, ਪੂਰਾ ਵਧੀਆ। ਜਦੋਂ ਇਹ ਸੈਲਫੀ ਸਟਿੱਕ ਸੱਤ ਫੁੱਟ ਲੰਮਾ ਹੋ ਜਾਣਾ ਇਹ, ਹਾਂ, ਆ ਇਦਾਂ ਇਦਾਂ ਹੋ ਜਾਣਾ।
ਸੱਤ ਫੁੱਟ ਲੰਬਾ, ਸੱਤ ਫੁੱਟ ਤਾਂ ਬਹੁਤ ਹੋ ਜਾਂਦਾ।
ਤੇ ਆ ਆ ਕੁਆਲਿਟੀ ਚੈੱਕ ਕਰੋ ਜੀ, ਇਹ ਵੀ ਫੁੱਲ ਮੈਟਲ ਚ ਹੈ। ਆਪਾਂ ਹੁਣ ਦਿਖਾਉਂਦੇ ਹਾਂ ਜਿਵੇਂ ਇਹ ਫੋਨ ਲਾ ਕੇ ਵੀ ਇਸ ਤਰ੍ਹਾਂ ਲਚਕਦਾ ਨਹੀਂ। ਆ ਦੇਖੋ, ਬਿਲਕੁਲ ਨਹੀਂ ਲਚਕ ਜਾਂਦੀ ਹੈ ਨਾ ਸੈਲਫੀ ਸਟਿੱਕ,
ਹੂੰ ਨਹੀਂ, ਬਿਲਕੁਲ। ਜਿਹੜਾ ਹੁੰਦਾ ਮੰਨ ਕੇ ਆਪਾਂ ਲਾਉਣੇ ਲੈਂਦੇ ਆ, ਉਹ ਚੀਜ਼ ਡਾਊਨ ਚ ਆ ਜਾਂਦੀ ਹੈ, ਬਿਲਕੁਲ ਹਿੱਲੀ ਜਾਂਦੀ ਹੈ, ਵੀਡੀਓ ਸਹੀ ਨਹੀਂ ਬਣਦੀ।
ਹਾਂ ਹਿੱਲੀ ਜਾਂਦੀ ਰਹਿੰਦੀ ਆ, ਇਹ ਹਿੱਲਦੀ ਨਹੀਂ, ਬਿਲਕੁਲ ਹੈਵੀ ਕੁਆਲਿਟੀ ਚ ਹੈ।
ਠੀਕ ਹੈ।
ਆ ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਜੇ ਮੰਨ ਲਓ ਆਪਾਂ ਕੋਈ ਬਲੌਗਿੰਗ ਵਗੈਰਾ, ਵੀਡੀਓ ਵਗੈਰਾ ਸ਼ੂਟ ਕਰ ਰਹੇ ਹਾਂ ਨਾ, ਇਸ ਤਰ੍ਹਾਂ ਵੈਸੇ ਵੀ ਦੋ ਚੀਜ਼ਾਂ ਨਾਲ ਸਟੈਂਡ ਹੋ ਜਾਂਦਾ, ਸਟੇਬਲ ਵੀਡੀਓ ਬਣਦੀ ਹੈ ਇਸ ਚੀਜ਼ ਨਾਲ, ਹਨਾ।
ਵੀਡੀਓ ਸ਼ੂਟ ਕਰਨੀ ਜਾਂ ਕੋਈ ਪ੍ਰੋਗਰਾਮ ਲਾਈਵ ਕਰਨੇ ਆਪਾਂ, ਕੁਝ ਵੀ ਕਰਨੇ ਆ। ਠੀਕ ਹੈ, ਸਟੇਬਲ ਵੀਡੀਓ ਬਣਦੀ ਹੈ। ਠੀਕ ਹੈ।
ਇਹ ਵੀ ਇਹ ਵੀ ਆਪਣੇ ਕੋਲੋਂ ਮਿਲ ਜਾਂਦੀ ਹੈ।
ਤੇ ਹੋਰ ਹਰਮਨ, ਆਪਣੇ ਕੋਲ ਜੇ ਮੈਕ ਵਗੈਰਾ ਦੀ ਦਿੱਕਤ ਆਉਂਦੀ ਸੀ ਆਪਾਂ ਨੂੰ, ਸਾਰਿਆਂ ਨਾਲੋਂ ਵੱਡੀ ਦਿੱਕਤ ਸੀ,
ਹਾਂ, ਮਾਈਕਾਂ ਦੀ ਮਾਈਕਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਬਾਈ, ਤੁਸੀਂ ਵਧੀਆ ਯਾਦ ਕਰਾਇਆ, ਮਾਨਸਾ 'ਚ ਮਾਈਕਾਂ ਦੀ ਸਭ ਤੋਂ ਵੱਡੀ ਪ੍ਰੋਬਲਮ ਸੀ।
ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਆਪਾਂ ਨੂੰ।
ਸਾਰੇ ਪਤਾ ਕਿਹੜੇ ਮਾਈਕ ਦਿੰਦੇ ਆ ਜਦੋਂ ਆਪਾਂ ਲੈਣ ਵਗ ਜਾਂਦੇ ਆ?
ਠੀਕ ਹੈ,
ਆਪਾਂ ਤੁਹਾਨੂੰ ਮਾਈਕ ਦਿਖਾਉਂਦੇ ਆ। ਦੇਖੋ, ਮੈਂ ਤੁਹਾਨੂੰ ਦਿਖਾਉਣਾ, ਆਹਾ ਮਾਈਕ ਕੇ ਦਸ, ਠੀਕ ਹੈ, ਕੇ ਅੱਠ ਕੇ ਦਸ, ਇਹ ਮਾਈਕ ਆਪਣੇ ਮੂਹਰੇ ਧਰ ਦਿੰਦੇ ਆ।
ਠੀਕ ਹੈ, ਠੀਕ ਹੈ, ਬਿਲਕੁਲ ਸਹੀ ਹੈ।
ਸਹੀ ਹੈ ਵੀ ਇਹ ਸ਼ੁਰੂਆਤੀ, ਹਾਂ ਹਾਂ ਵੀ ਮੰਨ ਲਓ ਮੰਨ ਲਓ ਇਹ ਕੁਆਲਿਟੀ ਤਾਂ ਹੈਗੀ ਆ, ਮੰਨ ਲਓ ਵੀ ਕੁਆਲਿਟੀ ਨਹੀਂ ਐਡੀ ਵਧੀਆ ਆਉਂਦੀ ਜਿਹੇ ਜਿਹੇ ਪੈਸਿਆਂ 'ਚ ਇਹ ਮਿਲਦਾ ਆਪਾਂ ਨੂੰ।
ਸ਼ੁਰੂਆਤੀ ਇਹ ਚੀਜ਼ ਕਿ ਉਹਨਾਂ ਨੂੰ ਪਤਾ ਹੀ ਨਹੀਂ, ਨੌਲੇਜ ਨਹੀਂ ਪਤਾ ਕਿ ਇਹ ਚੀਜ਼ ਦੇ ਬਾਰੇ। ਜਾਂ ਪੈਸਾ ਮਿਲਦਾ ਹੈ ਸ਼ੁਰੂਆਤ ਕਰਨ ਵਾਸਤੇ, ਸ਼ੁਰੂ ਕਰਨ।
ਸ਼ੁਰੂਆਤ ਕਰਨ ਨੂੰ, ਜਿਹੜਾ ਬੰਦਾ ਸ਼ੁਰੂ ਕਰ ਰਿਹਾ ਵੀਡੀਓ ਬਣਾਉਣੀ, ਉਹਨੂੰ ਵੀ ਜ਼ਰੂਰੀ ਆ ਮਾਈਕ ਤਾਂ, ਹਨਾ, ਉਹਦੇ ਲਈ ਆਪਾਂ ਇਹ ਲਿਆਂਦੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਸਾਰੇ ਮਾਨਸਾ 'ਚ ਇਹੀ ਮਿਲਦੇ ਸੀ।
ਲਿਆਂਦੇ।
ਇਹ ਤੋਂ ਵਧੀਆ ਕੁਆਲਿਟੀ 'ਚ, ਹੈਵੀ ਕੁਆਲਿਟੀ ਜੇ ਕਿਸੇ ਨੇ ਲੈਣਾ, ਆਪਾਂ ਉਹ ਲਿਆਏ ਆ ਸਪੈਸ਼ਲ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਵੇਂ ਹੁਣ ਆਹ ਸੀ, ਇਹ ਬਾਕੀ ਸਾਰੇ ਆਪਣੇ ਵਿਕ ਗਏ ਬਾਈ, ਹਨਾ।
ਠੀਕ ਹੈ।
ਆਹ ਥੋੜੇ ਜਿਹੇ ਹੀ ਰਹਿ ਗਏ ਪੀਸ। ਆ ਦੇਖੋ, ਤੁਸੀਂ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਇਹ ਵੀ, ਹਨਾ। ਆਪਾਂ ਇਹਨੂੰ ਇੱਧਰ ਕਰੀਏ ਤਾਂ ਚੈੱਕ ਕਰਾਉਂਦੇ ਆ। ਆ ਦੇਖੋ ਕੁਆਲਿਟੀ, ਇਹਦੀ ਵੀ ਕੁਆਲਿਟੀ ਦੇਖੋ ਤੁਸੀਂ, ਵਿਦ ਕੇਸ ਆਉਂਦਾ, ਠੀਕ ਹੈ। ਐਦਾਂ ਖੁੱਲ ਜਾਣਾ, ਇਹਨੇ ਲੱਗ ਜਾਣਾ, ਠੀਕ ਹੈ।
ਕਿਆ ਬਾਤ।
ਜੇ ਆਈਫੋਨ ਹੈ ਤੁਹਾਡੇ ਕੋਲੇ ਤਾਂ ਇਹਦੇ ਨਾਲ ਇਹ ਚੀਜ਼, ਇਹ ਮਤਲਬ O T G connect ਹੋ ਜਾਣੀ ਹੈ।
ਨਾਲ ਆਉਂਦੀ ਹੈ, ਓ ਟੀ ਕਨੈਕਟ ਆ ਗਈ, ਸੀ ਟਾਈਪ ਤਾਂ ਹੈਗੀ ਹੈਗਾ।
ਜੇ ਸੀ ਟਾਈਪ ਹੈ ਤਾਂ ਸੀ ਟਾਈਪ ਲੱਗ ਹੀ ਜਾਣਾ, ਹੈ ਨਾ। ਤੇ ਆਹ ਆਪਣੇ ਰਿਸੀਵਰ ਨੇ ਦੋ ਇਹਦੇ ਨਾਲ, ਹੈ ਨਾ।
ਰਿਸੀਵਰ ਆ ਗਏ,
ਇਹ ਕੇਸ ਇਹਨੂੰ ਚਾਰਜ ਕਰ ਦਿੰਦਾ, ਬਹੁਤ ਵਧੀਆ ਇਹਦੀ ਬੈਟਰੀ ਕੁਆਲਿਟੀ ਹੈ, ਮਤਲਬ ਕੱਟਦਾ ਬੈਟਰੀ ਇਹ, ਹੈ ਨਾ।
ਬਹੁਤ ਵਧੀਆ। ਠੀਕ ਹੈ, ਕੱਢਦਾ ਬੈਟਰੀ ਹੈ।
ਇੱਕ ਮਾਈਕ ਹੋਰ ਲਿਆਂਦੇ ਤੂੰ ਵਧੀਆ ਹੋਰ, ਇਹ ਡਿਜੀਟੈਕ ਦੇ ਮਾਈਕ ਨਹੀਂ ਹੁੰਦੇ ਜਿਹੜੇ, ਉਹਨਾਂ ਨਾਲ ਦੀ ਕੁਆਲਿਟੀ ਹੈ ਇਹਦੀ, ਮੰਨ ਲਓ ਜਿਹੜੇ ਮੰਨ ਲਓ ਵੀ ਵਧੀਆ, ਜੇ ਕਿਸੇ ਨੇ ਹੋਰ ਚੰਗੀ ਕੁਆਲਿਟੀ 'ਚ ਲੈਣਾ ਇਦੋਂ ਉਹ ਆ ਸੀ।
ਠੀਕ ਹੈ, ਜਿਹੜਾ ਕੈਮਰੇ ਤੇ ਲਾ ਸਕਦੇ ਜਾਂ ਕਿਤੇ ਵੀ ਲਾ ਸਕਦੇ।
ਹਾਂ, ਆਨਲਾਈਨ ਵੀ ਤੁਸੀਂ ਇਹਦਾ ਪ੍ਰਾਈਸ ਚੈੱਕ ਕਰੋਗੇ ਉਦੋਂ ਆਪਣੇ ਕੋਲੇ ਘੱਟ ਹੀ ਮਿਲੂ ਤੁਹਾਨੂੰ ਆਨਲਾਈਨ ਤੋਂ ਵੀ।
ਠੀਕ ਹੈ, ਘੱਟ ਹੀ ਮਿਲੂਗਾ।
ਇਹ ਹੈਗੇ ਆ ਪ੍ਰੋਡਕਟ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਆ ਦੇਖੋ, ਇਹ ਵੀ ਵਧੀਆ ਚੀਜ਼ ਹੈ, ਇਹਦੇ ਨਾਲ ਸਾਰਾ ਕੁਝ ਆਉਂਦਾ। ਜਿਵੇਂ ਆਹ ਆਹ ਰਿਸੀਵਰ ਹੈ ਇਹਦਾ, ਇਹ ਟਰਾਂਸਮਿਟਰ ਨੇ ਇਹਦੇ, ਠੀਕ ਹੈ ਜੀ।
ਰਿਸੀਵਰ ਆ ਗਿਆ, ਆਹ ਟਰਾਂਸਮਿਟਰ ਆ ਗਿਆ।
ਪੂਰੀ ਵਧੀਆ ਫੁੱਲ ਆਵਾਜ਼ ਲਿਆਉਣੀ ਹੈ ਤਾਂ ਆਪਣੇ ਪੇਜ ਤੇ ਇਹਦੇ ਨਾਲ ਬਣਾ ਕੇ ਵੀਡੀਓ ਵੀ ਪਾਈ ਹੋਈ ਆਪਾਂ, ਇਹਦੇ ਨਾਲ ਇਹ ਲਾ ਕੇ ਵੀ ਪਾਈ ਹੈ, ਇਹ ਲਾ ਕੇ ਵੀ ਪਾਈ ਹੈ।
ਠੀਕ ਹੈ, ਇਹਦੇ ਹੀ ਪਾਈ ਹੋਈ ਹੈ, ਇਹ ਲਾ ਕੇ ਪਾਈ ਦੋਨੇ ਦੋਨੇ।
ਤੁਸੀਂ ਕੁਆਲਿਟੀ ਉੱਥੇ ਚੈੱਕ ਕਰ ਸਕਦੇ ਹੋ, ਆਨਲਾਈਨ ਘਰੇ ਬੈਠੇ ਆਪਣੇ ਤੋਂ ਮੰਗਾ ਸਕਦੇ ਹੋ, ਸਾਰਾ ਕੁਝ ਇਹਦੇ ਨਾਲ ਆਉਂਦਾ, ਠੀਕ ਹੈ ਜੀ।
ਠੀਕ ਹੈ, ਉੱਥੇ ਚੈੱਕ ਕਰ ਸਕਦੇ ਹਾਂ, ਘਰੇ ਮੰਗਾ ਸਕਦੇ ਹਾਂ। ਠੀਕ ਹੈ, ਨਾਲ ਆਉਂਦਾ
ਹੋਰ ਆਪਣੇ ਕੋਲ ਤੁਹਾਨੂੰ ਆਪਾਂ ਕੇਬਲ ਦਿਖਾ ਦਿੰਦੇ ਹਾਂ, ਜਿਹੜੀ ਕੇਬਲ ਪੂਰੀ ਟ੍ਰੈਂਡਿੰਗ 'ਚ ਆ, four in one cable, four in one, ਹਾਂ four in one Cable ਹੈ ਇਹ।
ਕੇਬਲ। ਠੀਕ ਹੈ, ਠੀਕ ਹੈ, ਠੀਕ ਹੈ। ਜਿਹਦੇ ਇਹਦੀ ਐਡ ਆਉਂਦੀ ਹੁੰਦੀ ਆਪਣੇ ਕੋਲੇ ਫੋਰ in one. ਠੀਕ ਹੈ, ਠੀਕ ਹੈ।
ਆ ਦੇਖੋ, ਜਿਵੇਂ ਇਹ ਇੱਥੋਂ ਅਟੈਚ ਹੋ ਕੇ ਸੀ ਟਾਈਪ ਵੀ ਬਣ ਜਾਣੀ ਹੈ, ਇਧਰੋਂ ਅਟੈਚ ਹੋ ਕੇ ਦੁਬਾਰਾ ਸੀ ਟਾਈਪ ਬਣ ਜਾਣੀ ਹੈ।
ਸੀ ਟੈਪ ਬਣ ਜਾਂਦੀ ਹੈ, ਦੁਬਾਰਾ ਸੀ ਟੈਪ ਬਣ ਜਾਂਦੀ। ਠੀਕ ਹੈ,
ਜੇ ਤੁਸੀਂ ਇਸ ਤਰ੍ਹਾਂ ਔਕਸ ਬਣਾਉਣੀ ਹੈ, ਮਤਲਬ ਕਿਸੇ ਵੀ ਚੀਜ਼ ਨੂੰ ਵਰਤਣਾ, ਮਤਲਬ ਇੱਧਰ ਇੱਦਾਂ ਵਰਤਣਾ ਤਾਂ ਐਂ ਵਰਤੀ ਜਾਊ, ਨਹੀਂ ਐਂ ਵਰਤੀ ਜਾਊ।
ਠੀਕ ਹੈ। ਐਂ ਵਰਤਣਾ, ਇੱਥੇ ਵਰਤਣਾ ਤਾਂ ਐਂ ਵਰਤੀ ਜਾਓ।
ਇਹਦੀ ਕੁਆਲਿਟੀ ਦੇਖੋ ਚੈੱਕ ਕਰ, ਇਹ ਵੀ ਆਪਣੇ ਕੋਲੇ ਮਾਰਕੀਟ ਨਾਲੋਂ ਘੱਟ ਪ੍ਰਾਈਸ ਤੇ ਮਿਲਦੀ ਹੈ।
ਠੀਕ ਹੈ,
ਸਾਰੀਆਂ ਚੀਜ਼ਾਂ ਆਪਣੇ ਕੋਲੇ ਮਾਰਕੀਟ ਨਾਲੋਂ, ਇਹ ਨਹੀਂ ਹੈ ਵੀ ਅੱਧੇ ਪ੍ਰਾਈਸ ਤੇ, ਪਰ ਫਿਰ ਵੀ ਸੌ ਸੌ ਡੇਢ ਡੇਢ ਸੌ ਰੁਪਏ ਦਾ ਫਰਕ ਹੋਊਗਾ ਮਾਰਕੀਟ ਨਾਲੋਂ।
ਸੌ ਸੌ ਡੇਢ ਸੌ ਫਰਕ ਹੈ। ਠੀਕ ਹੈ।
ਤੁਹਾਡੇ ਘਰੇ ਪਹੁੰਚਦੀਆਂ ਕਰ ਦਿਆਂਗੇ, ਜਿੱਥੇ ਵੀ ਤੁਸੀਂ ਬੈਠੇ ਹੋ ਸਾਨੂੰ ਸਕਰੀਨਸ਼ਾਟ ਲੈ ਕੇ ਭੇਜੋ, ਇਹ ਚੀਜ਼ਾਂ ਤੁਹਾਡੇ ਘਰੇ ਪਹੁੰਚ ਜਾਣਗੀਆਂ, ਹਨਾ।
ਬਾਕੀ ਦਾ ਹਰਮਨ ਆਪਾਂ ਠੀਕ ਹੈ, ਆਪਣਾ ਨਾ ਦੁਕਾਨ ਦੱਸ ਦੇ ਦੁਬਾਰਾ ਤੋਂ, ਅਸੀਂ ਵੈਸੇ ਦਿਖਾ ਵੀ ਦਿੱਤੀ, ਆਪਾਂ ਨੂੰ ਦੁਕਾਨ ਦੱਸ ਦੇ ਆਪਣੇ ਵੀਰਾਂ ਨੂੰ, ਆਪਾਂ ਦਫ਼ਤਰ ਕਿੱਥੇ ਖੋਲ੍ਹਿਆ ਜਿਹੜਾ ਮੈਨੂੰ
ਹਾਂਜੀ ਬਾਈ, ਹਾਂਜੀ। ਆਪਣੀ ਹਾਂ ਆਪਣਾ ਜਿਹੜਾ ਆਫਿਸ ਹੈ ਮੇਨ, ਆਪਾਂ ਵੀਡੀਓ ਟ੍ਰੇਨਿੰਗ ਦਾ ਕੰਮ ਕਰਦੇ ਹਾਂ, ਉਹਦੇ ਨਾਲ ਆਪਾਂ ਸਾਰਾ ਇਹ ਅਸੈਸਰੀ ਵੀ ਵੇਚਦੇ ਹਾਂ, ਠੀਕ ਹੈ ਜੀ।
ਅਸੈਸਰੀ ਰੱਖੀ ਹੋਈ
ਆਪਣੀ ਦੁਕਾਨ ਇਹ ਚੰਦਭਾਨ ਵਾਲੀ ਗਲੀ ਹੈ ਨਾ, ਹਾਂ, ਇਸੇ ਗਲੀ ਦੇ ਵਿੱਚ ਆਪਣੀ ਦੁਕਾਨ।
ਚੰਦਪਾਲ
ਬੱਸ ਸਟੈਂਡ, ਜੇ ਤੁਹਾਨੂੰ ਸਿੱਧਾ ਹਿਸਾਬ ਦੱਸਾਂ ਤਾਂ ਬੱਸ ਸਟੈਂਡ ਹੈ ਜਿਹੜਾ, ਉਹਦਾ ਛੋਟਾ ਗੇਟ ਹੈ, ਉਹਦੇ ਸਾਹਮਣੇ ਆਪਣੀ ਦੁਕਾਨ।
ਛੋਟੇ ਗੇਟ ਦੇ ਸਾਹਮਣੇ ਦੁਕਾਨ,
ਬਾਕੀ ਆਪਾਂ ਆਪਣੇ ਪੇਜ ਤੇ ਅਨਹੇਅਰਡ ਥਿੰਗਸ ਤੇ ਵੀ ਪਾਈ ਹੋਈ ਹੈ ਵੀਡੀਓ, ਉਹ ਤੇ ਤੁਸੀਂ ਚੈੱਕ ਕਰ ਸਕਦੇ ਹੋ, ਹਨਾ। ਤੁਸੀਂ ਸਾਨੂੰ ਬਾਕੀ ਤੁਸੀਂ ਗੂਗਲ ਤੇ ਜਦੋਂ ਅਨਹੇਅਰਡ ਥਿੰਗਸ ਭਰੋਗੇ, ਮੇਰੇ ਯਾਦ ਆ ਗਿਆ ਹੁਣ ਬਾਈ ਨਾਲ ਗੱਲ ਕਰਦੇ ਹੋਏ, ਗੂਗਲ ਮੈਪ ਤੇ ਅਨਹੇਅਰਡ ਥਿੰਗਸ ਭਰੋਗੇ ਤਾਂ ਤੁਹਾਨੂੰ ਇੱਥੇ ਲੈ ਕੇ ਆ ਜਾਊਗਾ ਬਿਲਕੁਲ ਦੁਕਾਨ ਦੇ ਮੂਹਰੇ, ਸਿੱਧਾ ਹਿਸਾਬ ਐਡਰੈਸ ਦਾ।
ਗੂਗਲ ਤੇ ਮੈਪ ਦੀ ਤੇ ਲੈ ਕੇ ਆ ਜੀ ਮੂਹਰੇ ਦੁਕਾਨ ਤੇ। ਤੇ ਹਰਮਨ ਆਹ ਕੀ ਰੱਖੀ ਬੈਠਾ ਹੈ?
ਅੱਛਾ, ਇਹ ਬਾਈ ਇਹ ਬਾਈ ਮੈਨੂੰ ਨਾ ਅਸੈਸਰੀ ਲੈਣ ਗਏ ਨੂੰ ਚੀਜ਼ ਵਧੀਆ ਲੱਗੀ ਇਹ, ਮੈਂ ਹਾਂ ਇਹ ਮੈਨੂੰ ਸੋਹਣੀ ਲੱਗੀ ਆਪ ਨੂੰ ਚੀਜ਼ ਇਹ, ਇਸ ਕਰਕੇ ਮੈਂ ਲੈ ਆਇਆ।
ਇਹ ਕਿਸ਼ਤੀਆਂ ਇਹਦਾ ਮੈਕ, ਅੱਛਾ ਠੀਕ ਹੈ, ਇਹਦਾ ਮੈਂ ਕਿਹਾ ਮੈਕਾਂ ਦੇ ਕੰਮ ਵੀ ਨਹੀਂ ਆਉਂਦੀ। ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹਦੇ ਥੋੜੇ ਜਿਹੇ ਪੀਸ, ਦਸ ਕੁ ਪੀਸ ਲੈ ਆਇਆ।
ਦਸ ਕੁ ਪੀਸ, ਠੀਕ ਹੈ।
ਕਈ ਵਾਰ ਕਿਸੇ ਭਰਾ ਨੇ ਗੱਡੀ 'ਚ ਰੱਖਣੇ ਆ, ਆਫਿਸ 'ਚ ਰੱਖਣੇ ਆ, ਜਿੱਥੇ ਵੀ ਰੱਖਣੇ, ਇੱਥੇ ਤੇ ਨੰਬਰ ਵੀ ਲਿਖੇ ਜਾਂਦੇ ਆ ਬਾਈ।
ਗੱਡੀ 'ਚ ਰੱਖਣੇ ਆ, ਆਫਿਸ ਰੱਖਣੇ ਆ, ਠੀਕ ਹੈ,
ਜਿਵੇਂ ਹੁਣ ਇਹਦੇ ਨਾਲ ਬਾਕਸ 'ਚ ਨੰਬਰ ਹੋਣਗੇ, ਤੁਹਾਨੂੰ ਮੈਂ ਦਿਖਾ ਦਿੰਦਾ। ਆਹ ਦੂਜੀ ਕਿਸ਼ਤੀ 'ਚ ਇਹ ਆਸ, ਇਹਦੇ ਇੱਕ ਇਹ ਕੱਢ ਕੇ ਰੱਖ ਰੱਖੀ ਆਸ, ਇਹ ਨੰਬਰ ਤੁਸੀਂ ਲਿਖ ਕੇ ਇੱਥੇ ਆਪਣਾ ਨੰਬਰ ਲਿਖ ਸਕਦੇ ਹੋ ਇੱਥੇ ਨਾ ਇਸ ਤਰ੍ਹਾਂ, ਜਾਂ ਕੋਈ ਵੀ ਚੀਜ਼, ਕੋਈ ਨੰਬਰ ਤੁਸੀਂ ਲਿਖਣਾ, ਕਿਸੇ ਨੂੰ ਗਿਫਟ ਦੇਣੀ ਹੈ, ਡੇਟ ਆਫ ਬਰਥ ਲਿਖ ਕੇ ਉਹਦੀ ਤੁਸੀਂ ਗਿਫਟ ਕਰ ਸਕਦੇ ਹੋ।
ਠੀਕ ਹੈ। ਨੰਬਰ ਵੀ ਲਿਖ ਸਕਦੇ ਹੋ ਆਪਦਾ। ਠੀਕ ਹੈ, ਠੀਕ ਹੈ, ਠੀਕ ਹੈ। ਗਿਫਟ ਦੇ ਗਿਫਟ ਕਰ ਸਕਦੇ ਹੋ, ਠੀਕ ਹੈ।
ਕੋਈ ਮੈਰਿਜ ਐਨੀਵਰਸਰੀ ਹੈ, ਕੁਝ ਵੀ ਹੈ, ਉਹਨਾਂ ਦੀ ਡੇਟ ਆਫ ਬਰਥ ਲੈਣੀ ਹੈ, ਕਿਹੜੀ ਵੀ ਡੇਟ ਇੱਥੇ ਲਿਖ ਕੇ, ਇਹ ਇਸ ਵਾਸਤੇ ਦਿੱਤਾ ਵੀ ਆਪਾਂ ਇਹ ਲਿਖ ਕੇ ਅਗਲੇ ਨੂੰ ਗਿਫਟ ਕਰ ਸਕਦੇ ਹਾਂ, ਹਨਾ।
ਮੈਰਿਜ ਕੁਛ ਵੀ, ਮਤਲਬ ਕਿ ਕੁਛ ਵੀ ਹੈਗਾ, ਡੇਟ ਆਫ ਬਰਥ ਲਿਖ ਸਕਦੇ ਹੋ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸੋਹਣੀ ਵੀ ਲੱਗਦੀ ਹੈ, ਹਨਾ।
ਬਾਕੀ ਤਾਂ ਨਾ ਹਰਮਨ, ਬਾਕੀ ਦਾ ਠੀਕ ਹੈ, ਮੈਨੂੰ ਇਹ ਲੱਗੇ ਵੀ ਬੱਚੇ ਨੂੰ ਦੇ ਦਿਓ, ਉਹਨੂੰ ਕਹਿ ਦਿਓ ਵੀ ਇਹ ਕਿਸ਼ਤੀ ਡੋਬ ਕੇ ਦਿਖਾਓ, ਇਹ ਡੁੱਬਦੀ ਨਹੀਂ ਹੈਗੀ, ਇਹਨੂੰ ਭਾਵੇਂ ਟੇਢੀ ਕਰੀ ਜਾਓ, ਸਿੱਧੀ ਕਰੀ ਜਾਓ।
ਹਾਂ ਹਾਂਜੀ ਹਾਂਜੀ, ਸਹੀ ਗੱਲ ਹੈ ਬਾਈ, ਸਹੀ ਗੱਲ ਹੈ, ਹਨਾ। ਬਾਕੀ ਆਪਣੇ ਕੋਲੇ ਬਾਈ ਜੇ ਕਿਸੇ ਨੂੰ ਸਪੈਸ਼ਲ ਚਾਹੀਦਾ, ਆਪਾਂ ਇਹ ਚੀਜ਼ ਹੋਰ ਦਿਖਾਉਂਦੇ ਤੁਹਾਨੂੰ। ਇੱਕ ਚੀਜ਼ ਰਹਿ ਗਈ ਸੀ ਆਪਣੀ, ਇਹ ਟਰਾਈਪੋਡ ਹੈ ਬਾਈ ਟੇਬਲ ਤੇ ਲੱਗਣ ਵਾਸਤੇ, ਛੋਟੇ ਟਰਾਈਪੋਡ, ਜਿਹਨੇ ਬੈਠ ਕੇ ਟੇਬਲ ਤੇ ਵੀਡੀਓ ਬਣਾਉਣੀ ਹੈ, ਹਾਂ ਰਿਐਕਸ਼ਨ ਵੀਡੀਓ ਹੋ ਗਈ, ਕੋਈ ਇਨਫੋਰਮੇਸ਼ਨ ਦੇਣੀ ਹੈ, ਉਹਦੇ ਵਾਸਤੇ ਇਹ ਇੱਥੇ ਅਟੈਚ ਹੋ ਜਾਣਾ।
ਠੀਕ ਹੈ। ਟੇਬਲ ਤੇ ਲੱਗਣਾ, ਜਿਵੇਂ ਰਿਐਕਸ਼ਨ ਵੀਡੀਓ ਹੋ ਗਈ, ਜਿਵੇਂ ਆਪਣੀ ਰਿਐਕਸ਼ਨ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੇਣੀ ਹੈ।
ਚੀਜ਼ ਆਪਣੇ ਕੋਲ ਸਾਰੀ ਵਧੀਆ ਕੁਆਲਿਟੀ ਦੀ ਮਿਲਣੀ ਆ। ਦੇਖੋ ਇਹਦੀ ਕੁਆਲਿਟੀ ਚੈੱਕ ਕਰੋ ਤੁਸੀਂ, ਵਧੀਆ ਹੈਵੀ ਚਾਹੇ, ਐ ਨਹੀਂ ਵੀ ਕਮਜ਼ੋਰ ਜੀ ਰਬੜ ਹੋਊਗੀ ਨਾ, ਇਸ ਤਰ੍ਹਾਂ ਇਹ ਇਸ ਤਰ੍ਹਾਂ ਘੁੰਮ ਜਾਂਦਾ ਇਹ।
ਠੀਕ ਹੈ, ਠੀਕ ਹੈ ਜੀ।
ਇਹਨੂੰ ਤੁਸੀਂ ਲਾ ਕੇ ਆਪਣੇ ਟੇਬਲ ਤੇ ਰੱਖ ਸਕਦੇ ਹੋ।
ਘੁੰਮੂਗਾ,
ਸਭ ਤੋਂ ਛੋਟਾ ਟਰਾਈਪੋਡ ਹੈ, ਹਨਾ, ਜਿਹਨੇ ਟੇਬਲ ਤੇ ਬੈਠ ਕੇ ਵੀਡੀਓ ਬਣਾਉਣੀ ਹੈ, ਉਹ ਸਾਹਮਣੇ ਇਹਨੂੰ ਲਾ ਕੇ ਵੀਡੀਓ ਬਣਾ ਸਕਦਾ ਹੈ।
ਛੋਟਾ ਟਰਾਈਪੋਡ ਹੈ। ਠੀਕ ਹੈ, ਠੀਕ ਹੈ।
ਔਰ ਆ ਜਿਹੜੀ ਤੁਹਾਨੂੰ ਦਿਖਾਉਂਦੇ ਸੀ ਆਪਾਂ ਪ੍ਰੋਜੈਕਟਰ ਵੀਰੇ, ਪ੍ਰੋਜੈਕਟਰ ਦੀ ਆਪਾਂ ਸਪੈਸ਼ਲ ਵੀਡੀਓ ਪਾਵਾਂਗੇ ਚਲਾ ਕੇ, ਬਾਈ ਦੇ ਪੇਜ ਤੇ ਵੀ ਪਾ ਦਿਆਂਗੇ, ਆਪਣੇ ਪੇਜ ਤੇ ਵੀ ਪਾ ਦਿਆਂਗੇ, ਚਲਾ ਕੇ ਦਿਖਾਵਾਂਗੇ ਤੁਹਾਨੂੰ।
ਚਲਾ ਕੇ, ਚਲਾ ਕੇ, ਠੀਕ ਹੈ, ਠੀਕ ਹੈ, ਠੀਕ ਹੈ।
ਐਂਡਰੋਇਡ ਪ੍ਰੋਜੈਕਟਰ ਹੈ, YouTube, Netflix ਸਾਰਾ ਕੁਛ ਇਹਦੇ ਵਿੱਚ ਚੱਲਦਾ, ਤੇ ਬਾਜ਼ਾਰ 'ਚ ਇਹਦੀ ਕੀਮਤ ਦਸ ਹਜ਼ਾਰ, ਇੱਧਰ ਸੱਤ ਹਜ਼ਾਰ, ਅੱਠ ਹਜ਼ਾਰ, ਨੌ ਹਜ਼ਾਰ ਇੰਨੀ ਆ।
ਸਾਰਾ ਕੁਝ ਚੱਲਦਾ, ਪਲੱਸ ਹੈ। ਠੀਕ ਹੈ,
ਆਪਾਂ ਤੁਹਾਨੂੰ ਬਹੁਤ ਜਾਇਜ਼ ਕੀਮਤ ਤੇ ਦੇ ਦਾਂਗੇ ਜਿਹਨੇ ਇਹ ਲੈਣਾ।
ਠੀਕ ਹੈ।
ਲਿਆਏ ਆਪਾਂ ਇਹ ਇੱਕੋ ਹੀ ਪੀਸ ਆ, ਸਪੈਸ਼ਲ ਆਪਦੇ ਵਾਸਤੇ ਲੈ ਕੇ ਆਏ, ਪਹਿਲਾਂ ਵਰਤਿਆ ਆਪਾਂ ਤਾਂ ਤੁਹਾਨੂੰ ਦੱਸ ਰਹੇ ਹਾਂ ਜੀ।
ਜਿਹਨੇ ਲੈਣਾ ਵਰਤਾਂ ਫੇਰ ਦੱਸ ਰਿਹਾ, ਮੰਗਵਾਉਣਾ
ਕਿਸੇ ਨੇ ਵੀ ਮੰਗਵਾਉਣਾ ਤਾਂ ਆਪਾਂ ਉਹਨੂੰ ਘਰੇ ਭੇਜਦਾ ਕਰ ਦਿਆਂਗੇ ਬਿਲਕੁਲ ਜਾਇਜ਼ ਰੇਟ ਤੇ, ਠੀਕ ਹੈ ਜੀ।
ਘਰੇ ਭੇਜ ਕਰ
ਤੇ ਹੋਰ ਬਾਈ ਆਪਣੇ ਕੋਲ ਆਹ ਜਿਹੜੇ ਇਹ ਜਿਹੜੇ ਸਟੈਂਡ ਨੇ ਹਨਾ, ਇਹ ਨੇ।
ਆ ਨਿਗਾਹ ਮਰਵਾਈ ਬਾਈ ਮਾੜਾ ਕਿ ਨਾ, ਆ ਨਿਗਾਹ ਮਰਵਾ ਦੇ ਮਾੜੀ ਕਾ।
ਬਾਕੀ ਫੋਨਾਂ ਦੀ ਸਾਰੀ ਅਸੈਸਰੀ ਹੋਈ ਆਪਣੇ ਕੋਲੇ, ਫੋਨ ਵੀ ਨੇ ਆਪਣੇ ਕੋਲੇ, ਆ ਛੋਟੇ ਜਿਹੜੇ ਕੀਪੈਡ ਨੇ ਨਾ, ਇਹ ਵੀ ਆਪਾਂ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗੇ।
ਛੋਟੇ
ਤੇ ਹੈੱਡਫੋਨਸ ਤੋਂ ਲੈ ਕੇ ਚਾਰਜਰ ਅੱਸੀ ਵਾਟ ਦੇ, ਪਚਾਸੀ ਵਾਟ ਦੇ ਹਨਾ, ਜਿਹੜੀ ਵੀ ਕੰਪਨੀ ਦਾ ਤੁਸੀਂ ਆਖੋਗੇ ਪਚਾਸੀ ਵਾਟ ਦਾ, ਇਹ ਵੀ ਤੁਹਾਨੂੰ ਆਪਾਂ ਘਰੇ ਭੇਜਦਾ ਕਰ ਦਿਆਂਗੇ, ਠੀਕ ਹੈ ਜੀ।
ਘਰੇ ਭੇਜ ਕਰ ਦੇ।
ਜਿਹੜੀ ਇੱਕ ਇੱਕ ਚੀਜ਼ ਜੇ ਤੁਸੀਂ ਕੱਲਾ ਪੀਸ ਵੀ ਮੰਗਵਾਉਣਾ ਨਾ,
ਪਾਵਰ ਬੈਂਕ ਵਗੈਰਾ ਆਹ ਪਾਵਰ ਬੈਂਕ ਆ ਗਈਆਂ ਨਾ ਆਪਣੇ ਕੋਲੇ।
ਹਾਂਜੀ, ਪਾਵਰ ਬੈਂਕਾਂ ਵੀ ਨੇ ਇਹ ਆਪਣੇ ਕੋਲੇ, ਦੂਜੀਆਂ ਵੀ ਨੇ ਬਾਈ, ਵਾਇਰਲੈਸ ਵੀ ਇਹ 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 ਮਤਲਬ ਦੂਜੀਆਂ ਨੇ ਵਾਇਰ ਵਾਲੀਆਂ ਨੇ, ਦਸ ਹਜ਼ਾਰ ਐਮ ਐਚ ਨਾ।
ਠੀਕ ਹੈ, ਠੀਕ ਹੈ। ਇਹ ਦੂਜੀ ਵਾਇਰ ਵਾਲੀ ਆ ਗਈ।
ਇੱਕ ਆਹ ਸੈਲਫੀ ਸਟਿੱਕ ਆਪਾਂ ਆ ਵੀ ਲੈਂਦੀ ਹੈ, ਕਿਸੇ ਨੇ ਮੰਨ ਲਓ ਨਵਾਂ ਕੰਮ ਕਰਨਾ ਹੁੰਦਾ ਨਾ ਵੀ ਨਹੀਂ ਪੈਸੇ ਹਨਾ, ਹਾਂ ਵੀ ਕਹਿੰਦਾ ਬਈ ਹਾਂ ਵੀ ਘੱਟ ਪੈਸੇ ਲੈਣੇ, ਪਰ ਫਿਰ ਵੀ ਆਪਾਂ ਇਹਦੇ 'ਚ ਵੀ ਦੇਖ ਕੇ ਕੁਆਲਿਟੀ ਲਏ ਆ, ਇਹ ਵੀ ਨਹੀਂ ਆਪਾਂ ਮਾੜੀ ਲਏ ਹਨਾ।
ਠੀਕ ਹੈ, ਠੀਕ ਹੈ। ਨਾਰਮਲ ਕਈ ਵਾਰੀ ਕੋਈ ਬੰਦਾ ਗਾਹਕ ਏਦਾਂ ਆਉਂਦਾ, ਮਤਲਬ ਕਿ ਅਗਲਾ ਕਹਿੰਦਾ ਵੀ ਘੱਟ ਪੈਸੇ ਲਾਉਣੇ ਆ ਨਾ। ਠੀਕ ਹੈ।
ਵੀ ਆਹ ਦੇਖੋ ਤੁਸੀਂ ਚੈੱਕ ਕਰੋ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਆਪਣੇ ਨਾਲ ਦੀ ਨੇ ਸਾਰੇ ਭਰਾ ਜਿਹੜੇ ਜਿਨ੍ਹਾਂ ਨੇ ਬਲੌਗਿੰਗ ਕਰਨੀ ਹੈ ਨਾ।
ਇਹ ਥੱਲੋਂ ਖੁੱਲ੍ਹ ਜੂ,
ਇੱਥੋਂ ਖੁੱਲ ਜਾਣੀ ਇਹ, ਠੀਕ ਹੈ। ਆਹ ਦੇਖੋ ਉੱਪਰੋਂ ਨਿਕਲ ਜਾਣੀ, ਇਹ ਵੀ ਬਹੁਤ ਲੰਮੀ ਹੋ ਜਾਂਦੀ ਹੈ, ਤੁਹਾਨੂੰ ਦਿਖਾਵਾਂ, ਇਹ ਵੀ ਟ੍ਰਾਈਪੋਡ ਬਣਦੀ ਆ। ਆਹ ਦੇਖੋ ਹੋਰ ਵੀ ਨਿਕਲ ਜਾਣੀ ਇਹ, ਬਹੁਤ ਲੰਬੀ ਹੋ ਜਾਣੀ ਹੈ।
ਮੰਨ ਕੇ ਸੱਤ ਫੁੱਟ ਦੇ ਲਗਭਗ ਜਾਊਗੀ ਜਾਊਗੀ ਇਹ।
ਹਾਂ ਜਾਊ ਜਾਊ ਆਰਾਮ ਨਾਲ ਹਨਾ। ਕਿਸੇ ਨੇ ਆਪਣਾ ਕਰਨਾ ਬਲੌਗਿੰਗ ਵਗੈਰਾ ਜਾਂ ਜਿਵੇਂ ਵੀ ਸੈਲਫੀ ਸਟਿੱਕ ਦਾ ਯੂਜ਼ ਕਰਨਾ ਤੁਸੀਂ, ਤਾਂ ਤੁਸੀਂ ਇਹ ਵਰਤ ਸਕਦੇ ਹੋ। ਕਿਸੇ ਭਰਾ ਨੂੰ ਵੀ ਚਾਹੀਦੀ ਆਪਾਂ ਇਹ ਵੀ ਉਹਨਾਂ ਨੂੰ ਭੇਜਦੀ ਕਰਦੇ ਹਾਂ। ਤੇ ਇੱਕ ਉਹ ਵੱਡੀ ਸੀਗੀ ਉਹ ਨਾਲ ਹੈ।
ਠੀਕ ਹੈ।
ਹੋਰ ਬਾਈ ਦੱਸੋ।
ਹੋਰ ਕੁਛ ਨਹੀਂ ਬਾਈ ਜੀ, ਬਾਕੀ ਆਪਾਂ ਨੂੰ ਬਾਈ ਨੂੰ ਦੱਸ ਦਿਓ ਜਿਹੜੀਆਂ ਕਲਾਸਾਂ ਲਾਉਣੇ ਆਪਾਂ ਆਪਾਂ ਫੇਸਬੁੱਕ ਬਾਰੇ ਸਮਝਾਉਣੇ ਆ ਜਾਂ ਕੁਛ ਵੀ ਉਹਦੇ ਬਾਰੇ ਦੱਸੋ।
ਬਾਕੀ ਕਲਾਸਾਂ ਦਾ ਆਪਾਂ ਹਾਂ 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 ਕਲਾਸਾਂ ਆਪਾਂ ਸ਼ੁਰੂ ਕਰ ਰਹੇ ਹਾਂ ਹੁਣ, ਠੀਕ ਹੈ ਜੀ।
ਠੀਕ ਹੈ ਜੀ।
ਥੋੜੇ ਸਮੇਂ ਤੱਕ ਹੀ ਉਹ ਹਜੇ ਆਪਾਂ ਆਪਣੇ ਪੇਜ ਤੇ ਵੀ ਵੀਡੀਓ ਨਹੀਂ ਪਾਈ, ਬਾਈ ਦੇ ਪੇਜ ਤੇ ਵੀਡੀਓ ਪਾਉਂਦੇ ਆ ਵੀ ਤੁਸੀਂ ਸਾਡੇ ਨੰਬਰ ਤੇ ਸੰਪਰਕ ਕਰਕੇ ਸਾਨੂੰ ਜਾਣਕਾਰੀ ਲੈ ਸਕਦੇ ਹੋ। ਚਾਰ ਕਲਾਸਾਂ ਰੱਖਾਂਗੇ ਆਪਾਂ, ਠੀਕ ਹੈ ਜੀ। ਇੱਕ ਮਹੀਨੇ ਦਾ ਕੋਰਸ ਰੱਖਾਂਗੇ ਬਾਈ, ਉਹਦੇ 'ਚ ਆਏ ਸੰਡੇ ਕਲਾਸ ਹੋਇਆ ਕਰੂਗੀ, ਐਤਵਾਰ, ਠੀਕ ਹੈ।
ਇੱਕ ਮਹੀਨੇ ਦਾ ਕੋਰਸ, ਠੀਕ ਹੈ ਜੀ। ਆਏ ਸੰਡੇ ਐਤਵਾਰ।
ਚਾਰ ਕਲਾਸਾਂ ਰੱਖਾਂਗੇ, ਚਾਰੇ ਕਲਾਸਾਂ 'ਚ ਆਪਾਂ ਤੁਹਾਨੂੰ ਸੋਸ਼ਲ ਮੀਡੀਆ ਬਾਰੇ A to Z training ਦੇਵਾਂਗੇ। ਫੇਸਬੁੱਕ ਦਾ ਹਰ ਇੱਕ ਕੋਨਾ ਤੁਹਾਨੂੰ ਦੱਸ ਦਿਆਂਗੇ ਵੀ ਆਹ ਕਹਿੰਦਾ, ਠੀਕ ਹੈ ਜੀ।
ਠੀਕ ਹੈ, ਆ ਕਹਿੰਦਾ।
ਐਦਾਂ ਇਹ ਤੇ ਸਾਰਾ ਕੁਝ ਜਿਹੜੀ ਵੀ ਟ੍ਰੇਨਿੰਗ ਹੁੰਦੀ ਆ ਸਾਰੀ ਉਹਦੇ ਤੁਹਾਨੂੰ ਸਪੈਸ਼ਲ ਆਪਾਂ ਉੱਪਰ ਦਫ਼ਤਰ ਬਣਾਇਆ, ਤੁਹਾਨੂੰ ਉਹ ਵੀ ਦਿਖਾ ਦਿਆਂਗੇ, ਠੀਕ ਹੈ ਜੀ।
ਠੀਕ ਹੈ,
ਜਿੱਥੇ ਆਪਾਂ ਸਿਟਿੰਗ ਚੇਅਰ ਰੱਖੀਆਂ ਹੋਈਆਂ ਨੇ, ਪੱਚੀ ਤੀਹ ਜਣਿਆਂ ਦੇ ਬੈਠਣ ਦੀ ਜਗ੍ਹਾ, ਸੋ ਉੱਥੇ ਆਪਾਂ ਟ੍ਰੇਨਿੰਗ ਸ਼ੁਰੂ ਕਰ ਰਹੇ ਹਾਂ।
ਠੀਕ ਹੈ ਜੀ।
ਆਪਾਂ ਪੇਜ ਤੇ ਅਨਾਉਂਸਮੈਂਟ ਕਰ ਦਿਆਂਗੇ ਵੀ ਕਿੱਦਾਂ ਆਪਾਂ ਓਪਨ ਕਰਨੀ ਹੈ।
ਟ੍ਰੇਨਿੰਗ ਸ਼ੁਰੂ ਕਰ ਰਹੇ ਹਾਂ। ਕਿੱਦੇ ਕਰ।